ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਹਨ ਬਲਵੀਰ ਸਿੰਘ ਜੰਡੂ। ਉਹਨਾਂ ਨਾਲ ਗੱਲ ਕਰਾਂਗੇ ਕਿ ਕਾਂਗਰਸ ਪਾਰਟੀ ਨੇ ਅੱਜ ਚਾਰ ਉਮੀਦਵਾਰਾਂ ਦਾ ਐਲਾਨ ਕਰਤਾ। ਉਹਨਾਂ ਦੇ ਵਿੱਚ ਰਾਜਾ ਵੜਿੰਗ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੋਣ ਮੈਦਾਨ ਦੇ ਵਿੱਚ ਤੋਰ ਚੋਣ ਮੈਦਾਨ ਦੇ ਉਤਾਰ ਦਿੱਤਾ ਹੈ। ਉਹਨਾਂ ਨੂੰ ਉਤਾਰਨ ਦਾ ਮਤਲਬ ਹਵਾ ਦਾ ਰੁੱਖ ਮੋੜਨ ਦਾ ਯਤਨ ਕੀਤਾ ਕਾਂਗਰਸ ਪਾਰਟੀ ਨੇ। ਉਸ ਤੋਂ ਇਲਾਵਾ ਜ਼ੀਰਾ ਤੇ ਸਿੰਗਲਾ ਨੂੰ ਬਾਕੀ ਦੋ ਹਲਕਿਆਂ ਤੋਂ ਉਤਾਰਿਆ। ਫਿਰੋਜ਼ਪੁਰ ਬਾਰੇ ਅਜੇ ਫੈਸਲਾ ਨਹੀਂ ਹੋਇਆ। ਇਸ ਤੋਂ ਪਹਿਲਾਂ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਖਡੂਰ ਸਾਹਿਬ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਦੇਖਦੇ ਹਾਂ ਕਿ ਕਿਸ ਕਿਸਮ ਦੇ ਮੁਕਾਬਲੇ ਹੋਣੇ ਆ। ਤੇ ਜੰਡੂ ਸਾਹਿਬ, ਜਿਹੜੇ ਚਾਰੇ ਉਮੀਦਵਾਰਾਂ ਦਾ ਫੈਸਲਾ ਕਾਂਗਰਸ ਪਾਰਟੀ ਨੇ ਕੀਤਾ, ਖਾਸ ਕਰਕੇ ਰਾਜਾ ਵੜਿੰਗ ਨੂੰ ਲੁਧਿਆਣਾ ਤੋਂ, ਸੁਖਜਿੰਦਰ ਸਿੰਘ ਰੰਧਾਵਾ ਨੂੰ ਜਿਹੜਾ ਗੁਰਦਾਸਪੁਰ ਤੋਂ, ਕੀ ਦੇਖਦੇ ਆ? ਦੋਨੇ ਦਿੱਗਜ ਜਿਹੜੇ ਆਗੂ ਨੇ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ। ਰਾਜੇ ਕੋਲ ਤਾਂ ਪੰਜਾਬ ਦੀ ਕਮਾਂਡ ਸੀਗੀ, ਸੁਖਜਿੰਦਰ ਸਿੰਘ ਰੰਧਾਵਾ ਪਿਛਲੀ ਸਰਕਾਰ ਦੇ ਵਿੱਚ ਉਪ ਮੁੱਖ ਮੰਤਰੀ ਰਹੇ, ਉਸ ਤੋਂ ਪਹਿਲਾਂ ਕੈਬਨਿਟ ਮੰਤਰੀ ਰਹੇ। ਕਿਵੇਂ ਦੇਖਦੇ ਆ ਤੁਸੀਂ ਦੋਨਾਂ ਦੀ ਚੋਣ ਕਿਸ ਪਰਪਸ ਲਈ ਕੀਤੀ ਹੈ? ਕੀ ਮੰਤਵ ਹੈਗਾ ਕਾਂਗਰਸ ਪਾਰਟੀ ਦਾ? ਇੱਕ ਹੁਣ ਕੌਣ ਕਾਂਗਰਸ ਦੀ ਜਿਹੜੀ ਵਾਗਡੋਰ ਸੰਭਾਲੇਗਾ ਪੰਜਾਬ ਦੀ, ਇਹ ਵੀ ਸਵਾਲ ਜਿਹੜਾ ਖੜਾ ਹੋਏਗਾ।
ਇਹਦੇ ਵਿੱਚ ਅਸਲ 'ਚ ਕਾਂਗਰਸ ਦੀ ਇਸ ਵਾਰ ਜਿਹੜੀ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ, ਉਹਦੇ ਵਿੱਚ ਨੀਤੀ ਇਹ ਹੈ ਕਿ ਜਿਹੜੇ ਪਾਰਟੀ ਦੇ ਵੱਡੇ ਆਗੂ ਹੈਗੇ ਆ ਜਾਂ ਜਿਨ੍ਹਾਂ ਦੇ ਲੰਬਾ ਤਜਰਬਾ ਹੈਗਾ ਜਾਂ ਉਹ ਉਹਨਾਂ ਦੇ ਸਥਾਪਿਤ ਚਿਹਰੇ ਹੈਗੇ ਆ, ਉਹਨਾਂ ਨੂੰ ਹੀ ਚੋਣ ਮੈਦਾਨ 'ਚ ਉਤਾਰਿਆ ਜਾ ਰਿਹਾ ਸੀ। ਵੱਖ-ਵੱਖ ਥਾਵਾਂ 'ਤੇ ਹੋਰ ਵੀ ਸਟੇਟਾਂ ਦੇ ਵਿੱਚ ਜਿਹੜੇ ਉਹਨਾਂ ਨੇ ਉਮੀਦਵਾਰ ਉਤਾਰੇ ਆ, ਉਹ ਵੀ ਇਸੇ ਹੀ ਨੀਤੀ ਦੇ ਤਹਿਤ, ਇਸੇ ਹੀ ਭਾਵਨਾ ਦੇ ਤਹਿਤ ਉਤਾਰੇ ਗਏ ਆ। ਤਾਂ ਉਸੇ ਹੀ ਲੜੀ ਦੇ ਵਿੱਚ ਅੱਗੇ ਜਿਹੜੇ ਚਾਰ ਉਮੀਦਵਾਰ ਐਲਾਨੇ ਆ ਕਾਂਗਰਸ ਨੇ ਅੱਜ, ਉਹਨਾਂ ਵਿੱਚੋਂ ਜਿਸ ਤਰ੍ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ, ਭਾਵੇਂ ਕਿ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੂੰ ਇੱਥੋਂ ਚੋਣ ਮੈਦਾਨ 'ਚ ਉਤਾਰਿਆ ਲੁਧਿਆਣਾ ਤੋਂ। ਇਸ ਤਰ੍ਹਾਂ ਹੀ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਹੈਗਾ ਕਿ ਉਹ ਡਿਪਟੀ ਉਪ ਮੁੱਖ ਡਿਪਟੀ ਮੁੱਖ ਚੀਫ ਮਿਨਿਸਟਰ ਵੀ ਰਹੇ ਆ ਪੰਜਾਬ ਦੇ ਔਰ ਕੈਬਨਿਟ ਮੰਤਰੀ ਵੀ ਰਹੇ ਆ, ਤੇ ਅੱਜ ਕੱਲ੍ਹ ਵੀ ਉਹਨਾਂ ਕੋਲੇ ਬੜੀ ਅਹਿਮ ਜ਼ਿੰਮੇਵਾਰੀ ਸੀ ਕਿ ਉਹ ਰਾਜਸਥਾਨ ਦੇ ਇੰਚਾਰਜ ਵੀ ਸੀਗੇ। ਤਾਂ ਉਸ ਦੇ ਵਿੱਚ ਲੱਗਦਾ ਹੈ ਕਿ ਕਾਂਗਰਸ ਨੇ ਆਪਣੀ ਨੀਤੀ ਨੂੰ ਹੀ ਉਸੇ ਨੂੰ ਅੱਗੇ ਵਧਾਉਂਦਿਆਂ ਪੰਜਾਬ ਵਿੱਚ ਵੀ ਉਸੇ ਹੀ ਤਹਿਤ ਫੈਸਲੇ ਕੀਤੇ ਆ। ਔਰ ਲੱਗਦਾ ਇਹ ਹੈ ਕਿ ਜਿਸ ਢੰਗ ਨਾਲ ਕਾਂਗਰਸ ਇਸ ਵਾਰ ਆਪਣੇ ਉਮੀਦਵਾਰ ਐਲਾਨ ਰਹੀ ਹੈ ਔਰ ਉਸ ਦੇ ਲਈ ਵੀ ਇੱਕੋ ਜਿਸ ਤਰ੍ਹਾਂ ਰਣਨੀਤੀ ਦੇ ਤਹਿਤ ਛੇਤੀ ਛੇਤੀ ਫੈਸਲੇ ਨਹੀਂ ਕਰ ਰਹੇ। ਹੁਣ ਅਸੀਂ ਦੇਖਦੇ ਹਾਂ ਕਿ ਪੰਜਾਬ ਵਿੱਚ ਵੀ ਉਹਨਾਂ ਨੇ ਪਹਿਲਾਂ ਛੇ ਉਮੀਦਵਾਰ ਐਲਾਨੇ, ਫਿਰ ਦੋ ਉਮੀਦਵਾਰ ਐਲਾਨੇ ਤੇ ਹੁਣ ਚਾਰ ਉਮੀਦਵਾਰ ਉਹਨਾਂ ਨੇ ਐਲਾਨੇ ਹੈਗੇ ਆ। ਤੇ ਇਹ ਜਿਹੜੀ ਸਾਰੀ ਸਥਿਤੀ ਹੈ, ਇਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਬਹੁਤ ਮਜ਼ਬੂਤ ਉਮੀਦਵਾਰ ਨੇ। ਇਸ ਤਰ੍ਹਾਂ ਹੀ ਰਾਜਾ ਵੜਿੰਗ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਤਾਂ ਹੈਗੇ ਆ, ਪਰ ਉਹਦੇ ਨਾਲ ਜਿਹੜੀ ਹੈਗੀ ਹੈ ਸਾਰੀ ਸਥਿਤੀ ਕਿ ਉਹਨਾਂ ਨੇ ਬੇਸ਼ੱਕ ਪਾਰਟੀ ਦੇ ਜਥੇਬੰਦਕ ਢਾਂਚੇ ਦੇ ਅੰਦਰ, ਕਿਉਂਕਿ ਅਜੇ ਫੌਰੀ ਤੌਰ ਤੇ ਉਹਨਾਂ ਦੀ ਜਿਹੜੀ ਕਾਂਗਰਸ ਦੀ ਪ੍ਰਾਇਓਰਟੀ ਹੈ ਜਾਂ ਪਹਿਲ ਕਦਮੀ ਹੈ, ਉਹ ਇਹ ਹੈ ਕਿ ਜਿਹੜੀਆਂ ਲੋਕ ਸਭਾ ਚੋਣਾਂ ਹੈ ਉਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਹੈ ਉਹ ਉਮੀਦਵਾਰ ਉਤਾਰੇ ਜਾਣ ਜਿਨ੍ਹਾਂ ਤੇ ਜਿੱਤ ਯਕੀਨੀ ਬਣ ਸਕੇ। ਅਸੀਂ ਦੇਖਦੇ ਹਾਂ ਕਿ ਲੁਧਿਆਣਾ ਹਲਕਾ ਜਿਹੜਾ ਉਹ ਪਹਿਲਾਂ ਵੀ ਲਗਾਤਾਰ ਕਾਂਗਰਸ ਹੀ ਉੱਥੋਂ ਜਿੱਤਦੀ ਆ ਰਹੀ ਹੈ। ਕੋਈ ਇੱਕ ਦੋ ਵਾਰੀ ਵਿੱਚ ਇਸ ਤਰ੍ਹਾਂ ਦੀ ਸਥਿਤੀਆਂ ਬਣੀਆਂ ਜਦੋਂ ਅਕਾਲੀ ਉਮੀਦਵਾਰ ਵੀ ਉੱਥੋਂ ਜਿੱਤੇ ਹੈਗੇ ਆ, ਪਰ ਜਿਹੜਾ ਪਿਛਲੇ ਸਮੇਂ ਮਨੀਸ਼ ਤਿਵਾੜੀ ਹੋਣੀ ਉੱਥੋਂ ਲੰਮਾ ਸਮਾਂ ਰਹੇ ਹੈ ਔਰ ਇਹੀ ਜਿਹੜੀ ਸਥਿਤੀ ਆ, ਉਸ ਤੋਂ ਬਾਅਦ ਰਵਨੀਤ ਬਿੱਟੂ ਹੋਣੀ ਵੀ ਉੱਥੋਂ ਰਹੇ ਆ, ਪਿਛਲੀ ਵਾਰ ਵੀ ਉਹੀ ਜਿੱਤੇ ਸੀ। ਤਾਂ ਇਸ ਕਰਕੇ ਉਹਨਾਂ ਨੂੰ ਹੀ ਉੱਥੋਂ ਉਤਾਰਨ ਦਾ ਜਿਸ ਤਰ੍ਹਾਂ ਪਾਰਟੀ ਨੇ ਫੈਸਲਾ ਕੀਤਾ, ਉਸ ਦੇ ਲੱਗਦਾ ਹੈ ਕਿ ਚੰਗੇ ਨਤੀਜੇ ਜਿਹੜੇ ਆ ਉਹ ਸਾਹਮਣੇ ਆਉਣਗੇ।
ਜੰਡੂ ਸਾਹਿਬ, ਜਿਹੜਾ ਅਨੰਦਪੁਰ ਸਾਹਿਬ ਆ, ਅਨੰਦਪੁਰ ਸਾਹਿਬ ਤੋਂ ਹੋਰ ਉਮੀਦਵਾਰ ਵੀ ਸੀ, ਜਿਹੜਾ ਲੁਧਿਆਣਾ ਉਹਦੇ ਤੋਂ ਵੀ ਹੋਰ ਉਮੀਦਵਾਰ ਸੀ, ਆਸ਼ੂ ਲੁਧਿਆਣਾ ਤੋਂ ਸੀਗੇ, ਅਨੰਦਪੁਰ ਸਾਹਿਬ ਤੋਂ ਤਾਂ ਤਿੰਨ ਚਾਰ ਉਮੀਦਵਾਰ ਸੀਗਾ। ਕਦੇ ਕਦੇ ਚਰਚਾ ਜਿਹੜੀ ਪ੍ਰਗਟ ਸਿੰਘ ਦੀ ਵੀ ਹੁੰਦੀ ਸੀਗੀ। ਸੋ ਪਾਰਟੀ ਨੇ ਜਿਹੜਾ ਹੈ ਉਹਨਾਂ ਦੀ ਥਾਂ ਤੇ ਸੁਖਜਿੰਦਰ ਰੰਧਾਵੇ ਨਾਲ ਵੀ ਉੱਥੋਂ ਦੋ ਤਿੰਨ ਉਮੀਦਵਾਰ ਹੋਰ ਸੀਗੇ। ਇਸ ਪਾਸੇ ਜਿਹੜਾ ਜਿਹੜਾ ਸਿੰਗਲਾ ਨੂੰ ਜਿਹੜਾ ਇੱਥੋਂ ਅਨੰਦਪੁਰ ਸਾਹਿਬ ਤੋਂ ਉਤਾਰਨ ਦਾ ਫੈਸਲਾ ਕਿਵੇਂ ਰਹੇਗਾ? vijay inder singla ਜਿਹੜੇ ਸਾਬਕਾ ਕੈਬਨਿਟ ਮੰਤਰੀ ਨੇ, ਵੈਸੇ ਵੀ ਹਾਈ ਕਮਾਂਡ ਦੇ ਨੇੜੇ ਰਹੇ ਆ, ਉਹਨਾਂ ਨੂੰ ਜਿਹੜਾ ਇੱਥੋਂ ਲਿਆਂਦਾ ਤੇ ਇੱਥੋਂ ਦੇ ਜਿਹੜੇ ਲੋਕਲ ਜਿਹੜੇ ਉਮੀਦਵਾਰ ਸੀਗੇ ਉਹਨਾਂ 'ਚ ਰਾਣਾ ਕੇਪੀ ਵੀ ਸੀਗੇ, ਉਹਨਾਂ ਦੇ ਵਿੱਚ ਜਿਹੜਾ ਆਪਣਾ ਨਾਗਰਾ ਵੀ ਸੀਗੇ, ਉਹਨਾਂ ਤੋਂ ਜਿਹੜੇ ਮੋਹਾਲੀ ਤੋਂ ਬਲਬੀਰ ਸਿੰਘ ਸਿੱਧੂ ਵੀ ਦਾਅਵੇਦਾਰ ਸੀਗੇ ਤੇ ਸਭ ਤੋਂ ਵੱਡੇ ਦਾਅਵੇਦਾਰ ਜਿਹੜੇ ਆ ਉਹ ਆਪਣੇ ਜਿਹੜੇ ਰਾਣਾ ਗੁਰਜੀਤ ਸੀਗੇ। ਇਹ ਸਾਰਿਆਂ ਦੀ ਥਾਂ ਤੇ ਸਿੰਗਲਾ ਨੂੰ ਉਤਾਰਨ ਦਾ ਕੀ ਮੰਤਵ ਹੋ ਸਕਦਾ?
ਉਹਦੇ ਵਿੱਚ ਜਿਵੇਂ ਦੇਖੋ ਇਹ ਹੈ ਕਿ ਉੱਥੇ ਬਿਲਕੁਲ rana gurjit singh ਦਾ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਉਹਨਾਂ ਦਾ ਨਾਂ ਜ਼ਿਆਦਾ ਚਰਚਾ ਸੀ, ਪਰ ਉਹ ਜਾਂ ਉਹ ਆਪਣੇ ਤੌਰ ਤੇ ਉਹ ਲੜਨਾ ਚਾਹੁੰਦੇ ਸੀ ਜਾਂ ਉਹਨਾਂ ਦਾ ਬੇਟਾ ਉੱਥੋਂ ਉਹ ਚਾਹੁੰਦੇ ਸੀ ਕਿ ਉਸ ਨੂੰ ਟਿਕਟ ਮਿਲੇ। ਪਰ ਲੱਗਦਾ ਇਹ ਹੈ ਕਿ ਕਾਂਗਰਸ ਹਾਈ ਕਮਾਂਡ ਨੇ ਇਸ ਵਾਰ ਜਿਹੜੇ ਇਸ ਕਿਸਮ ਦੇ ਦਬਾਅ ਸੀਗੇ ਜਾਂ ਜਿਸ ਤਰ੍ਹਾਂ ਮਨਮਰਜ਼ੀ ਦੀਆਂ ਸੀਟਾਂ ਜਿਹੜੇ ਉਮੀਦਵਾਰ ਜਾਂ ਲੀਡਰ ਚਾਹੁੰਦੇ ਸੀ, ਉਸ ਦਬਾਅ ਨੂੰ ਨਹੀਂ ਮੰਨਿਆ ਤੇ ਕਾਂਗਰਸ ਨੇ ਆਪਣੇ ਹਾਈ ਕਮਾਂਡ ਨੇ ਜੋ ਉਹਨਾਂ ਨੂੰ ਠੀਕ ਲੱਗਿਆ ਜਾਂ ਉਹਨਾਂ ਕੋਲ ਜਿਹੜੀਆਂ ਰਿਪੋਰਟਾਂ ਸੀ ਉਹਦੇ ਆਧਾਰ ਤੇ ਇਸ ਸੰਬੰਧ 'ਚ ਫੈਸਲੇ ਕੀਤੇ। ਅਸੀਂ ਦੇਖਦੇ ਹਾਂ ਕਿ ਰਾਣਾ ਗੁਰਜੀਤ ਹੋਣੀ ਨੂੰ ਬਾਰ-ਬਾਰ ਜਿਹੜੀ ਹੈ ਕਾਂਗਰਸ ਹਾਈ ਕਮਾਂਡ ਕਹਿੰਦੀ ਸੀ ਕਿ ਤੁਸੀਂ ਖਡੂਰ ਸਾਹਿਬ ਤੋਂ ਲੜੋ। ਖਡੂਰ ਸਾਹਿਬ ਤੋਂ ਲੜਾਉਣ ਦਾ ਉਹਨਾਂ ਦਾ ਇੱਕੋ ਇੱਕ ਮੰਤਵ ਸੀਗਾ ਕਿ ਉਹਨਾਂ ਕੋਲੇ ਸੁਲਤਾਨਪੁਰ ਤੋਂ ਉਹਨਾਂ ਦਾ ਬੇਟਾ ਵਿਧਾਇਕ ਸੀ, ਇਸ ਤਰ੍ਹਾਂ ਹੀ ਉਹ ਕਪੂਰਥਲੇ ਤੋਂ ਆਪ ਵਿਧਾਇਕ ਸੀ। ਤਾਂ ਉਸ ਸਥਿਤੀ 'ਚ ਕਾਂਗਰਸ ਹਾਈ ਕਮਾਂਡ ਦਾ ਕਹਿਣਾ ਸੀਗਾ ਕਿ ਬਕਾਇਦਾ ਤੁਸੀਂ ਦੋ ਹਲਕਿਆਂ ਤੋਂ ਅੱਗੇ ਜਿੱਤੇ ਹੋਏ ਹੋ, ਤੁਹਾਡੇ ਇੱਕ ਬੇਟਾ ਹੈ ਤੁਹਾਡਾ, ਇੱਕ ਤੁਸੀਂ ਆਪ ਇੱਕ ਹਲਕੇ ਤੋਂ ਜਿੱਤੇ ਹੋ, ਇਸ ਕਰਕੇ ਉੱਥੋਂ ਤੁਸੀਂ ਲੜੋ। ਪਰ ਰਾਣਾ ਗੁਰਜੀਤ ਹੋਣੀ ਲਗਾਤਾਰ ਜਿਹੜੇ ਆ ਉਹ ਅਨੰਦਪੁਰ ਸਾਹਿਬ 'ਚ ਹੀ ਆਪਣੀ ਜਿਹੜੀ ਹੈ ਮੁਹਿੰਮ ਨੂੰ ਚਲਾ ਰਹੇ ਸੀ, ਆਪਣੀ ਕੰਪੇਨ ਨੂੰ ਉਹ ਆਪਣੇ ਤੌਰ ਤੇ ਚਲਾ ਰਹੇ ਸੀ ਤੇ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਹਾਈ ਕਮਾਂਡ ਜਿਹੜੀ ਹੈ ਸ਼ਾਇਦ ਉਹਨਾਂ ਦਾ ਦਬਾਅ ਮੰਨ ਕੇ ਉਹਨਾਂ ਨੂੰ ਇਹ ਟਿਕਟ ਦੇ ਦੇਗੀ। ਪਰ ਜਿਸ ਤਰ੍ਹਾਂ ਹਾਈ ਕਮਾਂਡ ਨੇ ਇਸ ਦਬਾਅ ਨੂੰ ਨਹੀਂ ਮੰਨਿਆ ਔਰ ਉਸ ਹਲਕੇ ਤੋਂ ਬਕਾਇਦਾ vijay inder singla ਹੋਣਾਂ ਨੂੰ ਉਤਾਰਿਆ ਹੈਗਾ। ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ vijay inder singla ਦਾ ਜਿਹੜਾ ਫੈਸਲਾ ਹੈ ਉਹ ਕਾਂਗਰਸ ਦਾ ਹਾਈ ਕਮਾਂਡ ਦਾ ਠੀਕ ਸਾਬਤ ਹੁੰਦਾ ਜਾਂ ਉਹਦੇ ਬਾਰੇ ਕੋਈ ਹੋਰ ਤਰ੍ਹਾਂ ਦੇ ਨਤੀਜੇ ਸਾਹਮਣੇ ਆਉਂਦੇ ਆ, ਇਹ ਤਾਂ ਹੁਣ ਸਾਨੂੰ ਚਾਰ ਜੂਨ ਨੂੰ ਹੀ ਪਤਾ ਲੱਗ ਸਕੇਗਾ। ਪਰ ਇਹ ਜ਼ਰੂਰ ਲੱਗਦਾ ਹੈ ਕਿ ਹਾਈ ਕਮਾਂਡ ਨੇ ਕਿਸੇ ਵੀ ਦਬਾਅ ਅੱਗੇ ਝੁਕਣ ਤੋਂ ਪਾਸਾ ਵੱਟ ਕੇ ਤੇ ਆਪਣੇ ਜੋ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਉਹ ਫੈਸਲਾ ਉੱਥੇ ਅਨੰਦਪੁਰ ਸਾਹਿਬ 'ਚ ਕੀਤਾ।
ਕਿਤੇ ਇਹ ਤਾਂ ਨਹੀਂ ਵੀ ਪੰਜਾਬ ਦੇ ਵਿੱਚ ਹਿੰਦੂ ਉਮੀਦਵਾਰ ਨਹੀਂ ਸੀ ਉਤਾਰਿਆ ਗਿਆ, ਇਸ ਕਰਕੇ vijay inder singla ਨੂੰ ਉਤਾਰਿਆ ਗਿਆ ਇਸ ਹਲਕੇ ਤੋਂ?
ਹਾਂਜੀ,
ਵੀ ਪੰਜਾਬ ਦੇ ਵਿੱਚ ਕੋਈ ਹਿੰਦੂ ਉਮੀਦਵਾਰ ਨਹੀਂ ਸੀ ਉਤਾਰਿਆ ਗਿਆ, ਇਸ ਕਰਕੇ vijay inder singla ਨੂੰ ਇਸ ਹਲਕੇ।
ਇਹ ਇਹ ਗੱਲ ਵੀ ਕਿਉਂਕਿ ਜਦੋਂ ਆਮ ਤੌਰ ਤੇ ਇਹ ਹੁੰਦਾ ਸਟ੍ਰੈਟਜੀਕਲੀ, ਜਦੋਂ ਇਹੋ ਜਿਹੀਆਂ ਚੀਜ਼ਾਂ ਬਾਰੇ ਫੈਸਲੇ ਲਏ ਜਾਂਦੇ ਆ ਤਾਂ ਉਹਨਾਂ ਵਿੱਚ ਇਹੀ ਕੁਝ ਹੁੰਦਾ ਹੈ ਕਿ ਜਿਹੜੀਆਂ ਹਰ ਜਿਹੜਾ ਵਰਗ ਹੈ ਉੱਥੋਂ ਦਾ ਸਮਾਜ ਦਾ, ਉਹਨੂੰ ਪ੍ਰਤੀਨਿਧਤਾ ਦਿੱਤੀ ਗਈ ਹੈ ਕਿ ਨਹੀਂ ਦਿੱਤੀ ਗਈ। ਹੁਣ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਕਿਸੇ ਵੀ ਮਹਿਲਾ ਉਮੀਦਵਾਰ ਨੂੰ ਟਿਕਟ ਨਹੀਂ ਦਿੱਤੀ, ਤਾਂ ਉਹਨਾਂ ਦੀ ਇਹੀ ਗੱਲ ਬੜੀ ਆਲੋਚਨਾ ਦਾ ਵਿਸ਼ਾ ਬਣੀ ਹੋਈ ਹੈ ਕਿ ਇੱਕ ਪਾਸੇ ਤਾਂ ਇਹ ਕਹਿ ਰਹੇ ਕਿ ਅਸੀਂ ਜਿਹੜੀ ਆਪਣੇ ਨਾਲ ਵਾਅਦਾ ਕੀਤਾ ਸੀ ਕਿ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਅਸੀਂ ਦਿਆਂਗੇ, ਤੇ ਔਰਤਾਂ ਨੇ ਪ੍ਰਾਇਓਰਟੀ ਦੇ ਆਧਾਰ ਤੇ ਉਦੋਂ ਔਰਤਾਂ ਦੀ ਕਾਫੀ ਵੋਟ ਵੀ ਆਮ ਆਦਮੀ ਪਾਰਟੀ ਨੂੰ ਅਸੈਂਬਲੀ ਚੋਣਾਂ 'ਚ ਪਈ ਸੀ, ਪਰ ਉਹਨਾਂ ਦੇ ਨਾਂ ਉਤਾਰਨ ਕਰਕੇ ਤਾਂ ਉਹ ਇਹਨਾਂ ਦੀ ਇਸ ਗੱਲ ਕਰਕੇ ਆਲੋਚਨਾ ਹੋ ਰਹੀ ਹੈ। ਪਰ ਕਾਂਗਰਸ ਸ਼ੁਰੂ ਤੋਂ ਹੀ ਇਸ ਗੱਲ ਦਾ ਖਿਆਲ ਵੀ ਰੱਖਦੀ ਰਹੀ ਹੈ ਕਿ ਸਮਾਜ ਦੇ ਜਿਹੜੇ ਸਾਰੇ ਵਰਗ ਹੈ ਉਹਨਾਂ ਨੂੰ ਉੱਥੇ ਪੂਰੀ ਤਰ੍ਹਾਂ ਪ੍ਰਤੀਨਿਧਤਾ ਦਿੱਤੀ ਜਾਵੇ, ਚਾਹੇ ਰਾਖਵੇਂ ਹਲਕੇ ਹੋਣ ਚਾਹੇ ਦੂਸਰੇ ਹਲਕੇ ਹੋਣ। ਤਾਂ ਉਹਦੇ ਤੋਂ ਹੀ ਇਹ ਗੱਲ ਲੱਗਦੀ ਹੈ ਕਿ ਉਹਦੇ ਵਿੱਚੋਂ ਹੀ ਇਹ ਗੱਲ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਕਿ vijay inder singla ਨੂੰ ਇੱਥੋਂ ਟਿਕਟ ਦਿੱਤਾ ਗਿਆ, ਭਾਵੇਂ ਕਿ ਅਜੇ ਫਿਰੋਜ਼ਪੁਰ ਹਲਕੇ ਦਾ ਫੈਸਲਾ ਹੋਣਾ ਹੈਗਾ, ਉੱਥੇ ਕਿ ਕੌਣ ਉਮੀਦਵਾਰ ਬਣਦਾ ਹੈ ਇਹ ਦੇਖਣ ਵਾਲੀ ਗੱਲ ਹੈ। ਪਰ ਇਹ ਜ਼ਰੂਰ ਹੈ ਧਿਆਨ ਰੱਖਿਆ ਗਿਆ ਕਿ ਜੇ ਅਸੀਂ ਤੇਰਾਂ ਪੰਜਾਬ ਦੀਆਂ ਤੇ ਇੱਕ ਸੀਟ ਚੰਡੀਗੜ੍ਹ ਦੀ ਨੂੰ ਗਿਣ ਲਈਏ ਤਾਂ ਉਹਦੇ ਵਿੱਚ ਲਗਭਗ ਦੋ ਚਿਹਰੇ ਜਿਹੜੇ ਹੈ ਉਹ ਹਿੰਦੂ ਭਾਈਚਾਰੇ ਵਿੱਚੋਂ ਬਣ ਜਾਂਦੇ ਆ, ਇੱਥੇ ਮਨੀਸ਼ ਤਿਵਾੜੀ ਤੇ ਉੱਥੇ vijay inder singla।
ਇਸ ਤੋਂ ਅੱਗੇ ਚੱਲਦੇ ਖਡੂਰ ਸਾਹਿਬ। ਖਡੂਰ ਸਾਹਿਬ ਹਲਕਾ ਇਸ ਵਾਰੀ ਬੜਾ ਚਰਚਾ ਦੇ ਵਿਸ਼ਾ ਬਣਦਾ ਜਾ ਰਿਹਾ, ਕਿਉਂਕਿ ਉੱਥੋਂ ਜਿਹੜਾ ਇਹ ਵਾਰਸ ਪੰਜਾਬ ਦੇ ਜਿਹੜੇ ਆ ਉਹਨਾਂ ਦੇ ਮੁਖੀ ਜਿਹੜੇ ਆ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ ਨੂੰ ਖੜਾ ਕੀਤਾ ਗਿਆ, ਤੇ ਇਸੇ ਤਰ੍ਹਾਂ ਜਿਹੜਾ ਆਮ ਅਕਾਲੀ ਦਲ ਆ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕੀਤਾ, ਤੇ ਕਾਂਗਰਸ ਨੇ ਜਿਹੜਾ kulbir singh zira ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਤੇ ਅਜੇ ਤੱਕ ਬੀਜੇਪੀ ਦਾ ਉਮੀਦਵਾਰ ਇਸ ਹਲਕੇ ਤੋਂ ਨਹੀਂ ਉਤਾਰਿਆ ਗਿਆ। ਆਪ ਦੇ ਲਾਲ ਸਿੰਘ ਭੁੱਲਰ ਨੇ ਜਿਹੜੇ ਪਹਿਲਾਂ ਹੀ ਵਾਦਾਂ ਵਿਵਾਦਾਂ ਚ ਘਿਰੇ ਹੋਏ ਆ, ਤੁਸੀਂ ਕੀ ਦੇਖਦੇ ਹੋ ਵੀ ਜਿਹੜੇ ਜੀਰਾ ਹੈ kulbir singh zira ਨੂੰ ਉਤਾਰਨ ਦਾ ਤੇ ਉਧਰੋਂ ਵਿਰਸਾ ਸਿੰਘ ਵਲਟੋਹਾ, ਇਸ ਹਲਕੇ 'ਚ ਕਿਵੇਂ ਤੁਸੀਂ ਦੇਖਦੇ ਹੋ ਕਿਸ ਕਿਸਮ ਦੀ ਟੱਕਰ ਹੋਏਗੀ?
ਉੱਥੇ ਦੀ ਚਰਚਾ ਦੇਖੋ, kulbir singh zira ਦਾ ਬਾਰੇ ਕੋਈ ਬਹੁਤਾ ਅਜੇ ਨਹੀਂ ਕਿਹਾ ਜਾ ਸਕਦਾ, ਕਿਉਂਕਿ ਮੁੱਖ ਤੌਰ ਤੇ ਉਹ ਜਿਹੜੀ ਸੀਟ ਹੈਗੀ ਹੈ, ਭਾਵੇਂ ਪਹਿਲਾਂ ਵੀ ਉੱਥੇ ਕਾਂਗਰਸ ਦੇ ਡਿੰਪਾ ਹੋਣੀ ਜਿੱਤੇ ਸੀਗੇ ਤੇ ਉਹੀ ਉੱਥੋਂ ਦੀ ਪ੍ਰਤੀਨਿਧਤਾ ਕਰਦੇ ਰਹੇ ਆ, ਕਿ ਕਾਂਗਰਸ ਦਾ ਉੱਥੇ ਉਸ ਖੇਤਰ 'ਚ ਚੰਗਾ ਹੋਲਡ ਤਾਂ ਹੈਗਾ, ਪਰ ਕਿਉਂਕਿ ਜੇ rana gurjit singh ਹੋਣੀ ਹੁੰਦੇ ਤਾਂ ਸ਼ਾਇਦ ਸਥਿਤੀ ਕੋਈ ਸਪਸ਼ਟ ਤੌਰ ਤੇ ਕਿਹਾ ਜਾ ਸਕਦਾ ਸੀ, ਕਿਉਂਕਿ ਜਿਹੜੇ kulbir singh zira ਹੋਣੀ ਹੈ ਇਹ ਪਹਿਲੀ ਵਾਰ ਹੀ ਜਿਹੜੇ ਆ ਐਮਪੀ ਦੀ ਚੋਣ ਲੜ ਰਹੇ, ਇਸ ਤੋਂ ਪਹਿਲਾਂ ਉਹ ਵਿਧਾਇਕ ਜ਼ਰੂਰ ਬਣੇ ਹੈਗੇ ਆ, ਤਾਂ ਇਸ ਕਰਕੇ ਦੇਖਣ ਵਾਲੀ ਗੱਲ ਹੋਏਗੀ। ਦੂਸਰੇ ਪਾਸੇ ਅਕਾਲੀ ਦਲ ਨੇ ਵੀ ਆਪਣਾ ਉਸ ਮਾਝੇ ਦਾ ਜਿਹੜਾ ਸਟਰੋਂਗ ਉਮੀਦਵਾਰ ਹੈ, ਸਟਰੋਂਗ ਆਗੂ ਹੈ, ਉਸ ਨੂੰ ਉੱਥੋਂ ਉਤਾਰਿਆ ਵਿਰਸਾ ਸਿੰਘ ਵਲਟੋਹਾ ਨੂੰ। ਪਰ ਨਾਲ ਦੀ ਨਾਲ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਵਾਰਸ ਪੰਜਾਬ ਦੇ ਜਿਹੜੇ ਹੈਗੇ ਨੇ ਮੁਖੀ ਅੰਮ੍ਰਿਤਪਾਲ, ਉਹਨਾਂ ਨੂੰ ਵੀ ਉੱਥੋਂ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਆ ਉਹਨਾਂ ਨੇ ਆਪਣਾ ਉਮੀਦਵਾਰ ਬਣਾਇਆ ਹੈਗਾ। ਪਰ ਇਹ ਅਜੇ ਹੁਣ ਦੇਖਣ ਵਾਲੀ ਗੱਲ ਹੈ, ਕਿਉਂਕਿ ਖਡੂਰ ਸਾਹਿਬ ਪਿਛਲੀ ਵਾਰ ਉੱਥੇ ਜਗੀਰ ਕੌਰ ਹੋਣੀ ਲੜੇ ਸੀ, ਬੀਬੀ ਜਗੀਰ ਕੌਰ ਚੋਣ ਲੜੀ ਸੀ, ਤਾਂ ਉਹ ਉੱਥੋਂ ਹਾਰ ਗਏ ਸੀ, ਤਾਂ ਉੱਥੋਂ ਕਾਂਗਰਸ ਪਾਰਟੀ ਹੀ ਜਿੱਤ ਪ੍ਰਾਪਤ ਕੀਤੀ ਸੀ। ਪਰ ਇਸ ਵਾਰ ਕਿਉਂਕਿ ਬਦਲੀਆਂ ਹੋਈਆਂ ਪਰਿਸਥਿਤੀਆਂ, ਉਹਦੇ ਵਿੱਚ ਇਹ ਕਿਸ ਤਰ੍ਹਾਂ ਦਾ ਉੱਥੋਂ ਦੇ, ਕਿਉਂਕਿ ਮੁੱਖ ਤੌਰ ਤੇ ਕਿਹਾ ਜਾਂਦਾ ਹੈ ਕਿ ਉਹ ਹਲਕਾ ਜਿਹੜਾ ਸਿੱਖ ਡੋਮੀਨੇਟ ਹਲਕਾ ਹੈਗਾ, ਕਿ ਪੈਂਹਠ ਪਰਸੈਂਟ ਉੱਥੇ ਜਿਹੜੀ ਸਿੱਖ ਆਬਾਦੀ ਹੈਗੀ ਹੈ, ਤਾਂ ਸੋ ਉਸ ਪਰਿਸਥਿਤੀਆਂ ਦੇ ਵਿੱਚ ਕਿਸ ਤਰ੍ਹਾਂ ਦੀ ਇਹ ਕੰਬੀਨੇਸ਼ਨ ਅੱਗੇ ਸਾਹਮਣੇ ਆਉਂਦਾ, ਕਿਉਂਕਿ ਜਿਹੜੀ ਜਿਸ ਤਰ੍ਹਾਂ ਦੀ ਉੱਥੇ ਪਹਿਲਾਂ ਵੀ ਬਣਦੇ ਰਹੇ ਹੈ ਕਿ ਪਿਛਲੀ ਵਾਰ ਵੀ ਜਿਹੜੇ ਜਸਵੰਤ ਸਿੰਘ ਜਿਹੜੇ ਸੀਗੇ ਖਾਲੜਾ, ਉਹਨਾਂ ਦੀ ਜਿਹੜੀ ਵਾਈਫ ਉੱਥੋਂ ਚੋਣ ਲੜ ਰਹੀ ਸੀ, ਤਾਂ ਉਹਦੇ ਵਿੱਚ ਅਕਾਲੀ ਜਿਹੜੀਆਂ ਵੋਟਾਂ ਸੀ ਉਹ ਵੰਡੀਆਂ ਗਈਆਂ ਸੀ। ਇਸ ਵਾਰ ਵੀ ਇਸ ਤਰ੍ਹਾਂ ਦੀ ਸੰਭਾਵਨਾ ਜਿਹੜੀ ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਹੋਣੀ ਵੀ ਮਜ਼ਬੂਤ ਉਮੀਦਵਾਰ ਨੇ, ਇਸ ਤਰ੍ਹਾਂ ਹੀ ਜਿਹੜੇ ਅੰਮ੍ਰਿਤਪਾਲ ਹੋਣਾ ਨੂੰ ਵੀ ਕਾਫੀ ਵੋਟਾਂ ਮਿਲਣ ਦੀ ਜਿਹੜੇ, ਕਿਉਂਕਿ ਉਹ ਇਲਾਕਾ ਜਿਹੜਾ ਉਹਨਾਂ ਦਾ ਆਪਣਾ ਹੈਗਾ, ਅੰਮ੍ਰਿਤਪਾਲ ਹੋਣੀ ਉਸ ਏਰੀਏ ਚੋਂ ਹੀ ਆਉਂਦੇ ਆ, ਤਾਂ ਉੱਥੇ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਕਿ ਉਸ ਦੇ ਹੱਕ ਵਿੱਚ ਵੀ ਕਾਫੀ ਜਿਹੜੀ ਹੈ ਪਿੰਡਾਂ ਦੇ ਵਿੱਚ ਜਿਹੜਾ ਮੁਹਿੰਮ ਜਿਹੜੀ ਹੈ ਜ਼ੋਰ ਫੜ ਰਹੀ ਹੈ। ਤੇ ਜੇ ਇਸ ਸਥਿਤੀ ਦੇ ਵਿੱਚ ਇਹ ਵੋਟ ਵੰਡੀ ਜਾਂਦੀ ਹੈ ਤਾਂ ਉੱਥੋਂ ਫਿਰ ਕਾਂਗਰਸ ਦਾ ਇਸ ਸਥਿਤੀ ਵਿੱਚ ਕੋਈ ਨਾ ਕੋਈ ਫੈਸਲਾ ਹੋ ਸਕਦਾ ਕਿ ਕਾਂਗਰਸ ਦੇ ਹੱਕ ਵਿੱਚ ਹੋ ਜਾਵੇ। ਪਰ ਜੇ ਜਿਸ ਤਰ੍ਹਾਂ ਕਿਉਂਕਿ ਅੰਮ੍ਰਿਤਪਾਲ ਹੋਣੀ ਜੇਲ੍ਹ 'ਚ ਬੰਦ ਨੇ, ਕਿ ਸਾਡੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹਮਦਰਦੀ ਲਹਿਰ ਵੀ ਚੱਲਦੀ ਹੈ, ਕਿ ਜੇ ਉਸ ਦਾ ਉਹਨਾਂ ਨੂੰ ਬੈਨੀਫਿਟ ਮਿਲ ਗਿਆ ਤਾਂ ਇਸ ਦੇ ਬਾਰੇ ਇਹ ਇਸ ਖਡੂਰ ਸਾਹਿਬ ਦੀ ਸੀਟ ਬਾਰੇ ਨਤੀਜੇ ਦੇ ਅੰਤਮ ਕੁਝ ਵੀ ਅਜੇ ਕਿਹਾ ਨਹੀਂ ਜਾ ਸਕਦਾ, ਇਹ ਤਾਂ ਸਿਰਫ ਅਜੇ ਅਨੁਮਾਨ ਹੀ ਲਾਏ ਜਾ ਸਕਦੇ।
ਵਿਰਸਾ ਸਿੰਘ ਵਲਟੋਹਾ ਜਿਹੜੇ ਕੱਲ ਅੰਮ੍ਰਿਤਪਾਲ ਦੇ ਪਿਤਾ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਮਿਲੇ ਸੀਗੇ ਵੀ ਤੁਸੀਂ ਮੇਰੀ ਹਮਾਇਤ ਕਰੋ। ਅੱਜ ਉਹਨਾਂ ਦੇ ਪਿਤਾ ਦਾ ਬਿਆਨ ਆ ਗਿਆ ਵੀ ਅਸੀਂ ਵਿਰਸਾ ਸਿੰਘ ਵਲਟੋਹਾ ਦੀ ਹਮਾਇਤ ਨਹੀਂ ਕਰਾਂਗੇ। ਉਹ ਇਸ ਆਸ ਨਾਲ ਗਏ ਸੀਗੇ, ਅੱਜ ਉਹਨਾਂ ਨੇ ਬਿਆਨ ਦੇ ਕੇ ਉਹਨਾਂ ਦੀ ਜਿਹੜੀ ਇਹ ਸੰਭਾਵਨਾ ਸੀ ਉਹਨੂੰ ਰੱਦ ਕਰ ਦਿੱਤਾ। ਇਸ ਦਾ ਮਤਲਬ ਅੰਮ੍ਰਿਤਪਾਲ ਸਿੰਘ ਹੀ ਉੱਥੋਂ ਚੋਣ ਜਿਹੜੇ ਆ ਲੜੇਗਾ। ਸੋ ਇਹ ਇਸ ਤਰੀਕੇ ਦੀ ਜਿਹੜੀ ਚੱਲ ਰਹੀ ਹੈ ਆਪਸ ਦੇ ਵਿੱਚ ਤਾਲਮੇਲ ਕਰਨ ਦੀ, ਵਿਰਸਾ ਸਿੰਘ ਵਲਟੋਹਾ ਨੇ ਜਿਹੜੀ ਯਤਨ ਕੀਤਾ ਸੀ ਉਹਨੂੰ ਤਾਂ ਮੇਰੇ ਖਿਆਲ ਨਾ ਹੋ ਗਈ ਹੈ ਜੀ।
ਨਹੀਂ, ਉਹ ਤਾਂ ਜਮਾਂ ਹੀ ਦੇਖੋ, ਜਦੋਂ ਉਹਨਾਂ ਨੇ ਉਮੀਦਵਾਰ ਆਪਣਾ ਐਲਾਨ ਹੀ ਦਿੱਤਾ ਤਾਂ ਉਹ ਤਾਂ ਚਲੋ ਉਹਨਾਂ ਦਾ ਇੱਕ ਸੀਗਾ, ਉਹ ਗਏ ਉੱਥੇ। ਇਹ ਤਾਂ ਹੁਣ ਗ੍ਰੇਸਫੁਲੀ ਕਿਸ ਤਰ੍ਹਾਂ ਦਾ ਕਿਸ ਭਾਵਨਾ ਨਾਲ ਉੱਥੇ ਗਏ ਜਾਂ ਕੀ ਉਹਨਾਂ ਨੂੰ ਇਸ ਤਰ੍ਹਾਂ ਦੀ ਸੂਚਨਾ ਸੀ ਕਿ ਕੀ ਉਹਨਾਂ ਦੇ ਜਾ ਕੇ ਉੱਥੇ ਜਾਣ ਨਾਲੋਂ ਮੰਨ ਜਾਣਗੇ, ਕਿਉਂਕਿ ਇਸ ਸੀਟ ਦੇ ਬਾਰੇ ਪਹਿਲਾਂ ਸ਼ੁਰੂ ਦੇ ਵਿੱਚ ਜਦੋਂ ਅਕਾਲੀ ਦਲ ਨੇ ਸਾਰੀਆਂ ਸੀਟਾਂ ਨਹੀਂ ਸੀ ਐਲਾਨੀਆਂ ਤਾਂ ਉਦੋਂ ਬਿਕਰਮ ਸਿੰਘ ਮਜੀਠੀਆ ਹੋਣਾ ਦਾ ਜ਼ਿਆਦਾ ਨਾਂ ਆਉਂਦਾ ਸੀਗਾ ਕਿ ਬਿਕਰਮ ਸਿੰਘ ਮਜੀਠੀਆ ਇੱਥੋਂ ਉਮੀਦਵਾਰ ਹੋ ਸਕਦੇ ਆ। ਪਰ ਉਹ ਪਾਰਟੀ ਦੇ ਅੰਦਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਇਸ ਗੱਲ ਦੀਆਂ ਸੰਭਾਵਨਾਵਾਂ ਦੇਖੀਆਂ ਗਈਆਂ ਕਿ ਹੁਣ ਉੱਥੋਂ ਵਿਰਸਾ ਸਿੰਘ ਵਲਟੋਹਾ ਹੋਣਾ ਨੂੰ, ਭਾਵੇਂ ਕਿ ਉਹ ਦੋ ਵਾਰ ਜਿਹੜੇ ਆ ਉਸ ਵਲਟੋਹਾ ਹਲਕੇ ਤੋਂ ਵਿਧਾਇਕ ਤਾਂ ਬਣੇ ਆ, ਪਰ ਐਮਪੀ ਦੀ ਚੋਣ ਉਹ ਵੀ ਪਹਿਲੀ ਵਾਰ ਲੜ ਰਹੇ ਆ।
kulbir singh zira ਵੀ ਪਹਿਲੀ ਵਾਰ ਲੜ ਰਹੇ ਆ, ਇਸ ਤਰ੍ਹਾਂ ਜਿਹੜੇ ਅੰਮ੍ਰਿਤਪਾਲ ਵੀ ਪਹਿਲੀ ਵਾਰ ਲੜ ਰਹੇ ਆ, ਤੇ ਅਜੇ ਬੀਜੇਪੀ ਦਾ ਜਿਹੜੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਉਹ ਉੱਥੋਂ ਕਿਸ ਨੂੰ ਆਪਣਾ ਉਮੀਦਵਾਰ ਬਣਾਉਂਦੇ ਆ। ਉਹ ਸਥਿਤੀ ਵਿੱਚ ਜਿਹੜੀ ਹੈ ਉਹ ਦੇਖਣ ਵਾਲੀ ਗੱਲ ਹੋਏਗੀ ਕਿ ਜਦੋਂ ਸਾਰੇ ਉਮੀਦਵਾਰ ਸਾਹਮਣੇ ਆ ਜਾਣਗੇ ਤਾਂ ਫਿਰ ਬਾਕੀ ਦੀ ਗੱਲ ਕਹੀ ਜਾ ਸਕਦੀ ਹੈ। ਪਰ ਹਾਲ ਦੀ ਘੜੀ ਜਿਹੜੀ ਗੱਲ ਲੱਗਦੀ ਹੈ ਕਿ ਜੇ ਵਿਰਸਾ ਸਿੰਘ ਵਲਟੋਹਾ ਔਰ ਅੰਮ੍ਰਿਤਪਾਲ ਜ਼ੋਰ ਅਜਮਾਈ ਪੂਰੀ ਉਹਨਾਂ 'ਚ ਹੁੰਦੀ ਹੈ ਤਾਂ ਇਹਦੇ ਵਿੱਚ ਕਾਂਗਰਸ ਨੂੰ ਵੀ ਇਹ ਸੀਟ ਜਿਹੜੀ ਹੈ ਮਿਲਣ ਦੀਆਂ ਸੰਭਾਵਨਾਵਾਂ ਬਣ ਜਾਂਦੀਆਂ।
ਕਾਂਗਰਸ ਨੇ ਜਿਹੜਾ kulbir singh zira ਨੂੰ ਇਸ ਕਰਕੇ ਉਤਾਰਿਆ ਕਿਉਂਕਿ ਉਹਨਾਂ ਦਾ ਆਪਣਾ ਹਲਕਾ ਜਿਹੜਾ ਜੀਰਾ ਹੈ, ਉਹ ਜਿਹੜਾ ਇਸ ਜਿਹੜੀ ਖਡੂਰ ਸਾਹਿਬ ਹਲਕਾ ਲੋਕ ਸਭਾ ਉਹਦਾ ਹਿੱਸਾ ਹੈ ਮੁੱਖ, ਤੇ ਦੂਜੇ ਉਹ ਸਿੱਖ ਉਮੀਦਵਾਰ ਨੇ, ਸਿੱਖ ਚਿਹਰਾ ਨੇ, ਇਹ ਮੁੱਖ ਕੰਸੀਡਰੇਸ਼ਨ ਰਹੀ ਕਹਿੰਦੇ ਉਹਨਾਂ ਨੂੰ ਉਸ ਹਲਕੇ ਤੋਂ ਉਤਾਰਨ ਦੀ। ਕੀ
ਹਾਂਜੀ, ਨਹੀਂ, ਉਹਨਾਂ ਦੇ ਫਾਦਰ ਵੀ ਪਹਿਲਾਂ ਅਕਾਲੀ ਆਗੂ ਦੇ ਤੌਰ ਤੇ ਅਕਾਲੀ, ਹਾਂਜੀ, ਇੰਦਰਜੀਤ ਸਿੰਘ ਜੀਰਾ, ਇੰਦਰ ਸਿੰਘ ਇੰਦਰਜੀਤ ਸਿੰਘ ਜੀਰਾ ਦੇ ਜਿਹੜੇ ਫਾਦਰ ਸੀਗੇ ਉਹ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ।
ਹਾਂ ਇੰਦਰਜੀਤ ਸਿੰਘ ਜੀਰਾ,
ਇਸ ਕਰਕੇ ਉਹਨਾਂ ਦਾ ਪਿਛੋਕੜ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਤਰ੍ਹਾਂ ਸਿੱਖ ਪੰਥ ਨਾਲ ਪਹਿਲਾਂ ਜੁੜਿਆ ਰਿਹਾ ਹੈਗਾ, ਭਾਵੇਂ ਕਿ ਬਾਅਦ ਚੋਂ ਕਾਂਗਰਸ ਚ ਆ ਗਏ।
ਤੇ ਕੁੱਲ ਮਿਲਾ ਕੇ ਜਿਹੜੀ ਇਹ ਸਥਿਤੀ ਹੈ ਚਾਰਾਂ ਹਲਕਿਆਂ ਦੀ ਬੜੀ ਮੇਰੇ ਖਿਆਲ ਦਿਲਚਸਪ ਰਹੇਗੀ। ਵਿੱਚ ਜਿਹੜਾ ਆਪਣਾ ਲੁਧਿਆਣਾ ਹੈ, ਉਹਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਹੈ, ਖਡੂਰ ਸਾਹਿਬ ਹੈ, ਇਹ ਸਾਰੇ ਜਿਹੜੇ ਹਲਕੇ ਹੈਗੇ ਕਾਂਗਰਸ ਪਾਰਟੀ ਨੇ ਕਾਫੀ ਵਿਚਾਰ ਵਟਾਂਦਰਾ ਕੀਤਾ ਤੇ ਹੁਣ ਫਿਰੋਜ਼ਪੁਰ ਹਲਕਾ ਰਹਿ ਗਿਆ, ਉੱਥੇ ਪਤਾ ਨਹੀਂ ਕਿਸ ਕਿਸਮ ਦਾ ਵਿਚਾਰ ਵਟਾਂਦਰਾ ਹੋਊਗਾ।
ਉਸਦਾ ਵੀ ਨਾਂ ਜਿਹੜਾ ਜਿਹੜੇ ਚਰਚਾ ਵਿੱਚ ਨਾਂ ਆ ਰਿਹਾ ਬਾਰ-ਬਾਰ ਉਹ ਤਾਂ ਸ਼ੇਰ ਸਿੰਘ ਘੁਬਾਇਆ ਦਾ ਆ ਰਿਹਾ ਹੈਗਾ, ਪਰ ਦੇਖੋ ਅਲਟੀਮੇਟਲੀ ਬਾਅਦ ਚ ਫੈਸਲਾ ਹਾਈ ਕਮਾਂਡ ਕਿਸ ਤੇ ਕਰਦੀ ਹੈ, ਕਿਉਂਕਿ ਇੱਕ ਗੱਲ ਤਾਂ ਬੜੀ ਸਪਸ਼ਟ ਹੋਈ ਹੈ ਜਿਹੜੀਆਂ ਹੁਣ ਤੱਕ ਟਿਕਟਾਂ ਵੰਡੀਆਂ ਗਈਆਂ ਕਿ ਹਾਈ ਕਮਾਂਡ ਨੇ ਇਸ ਵਾਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਗਰੁੱਪਬੰਦੀ ਹੈਗੀ ਹੈ ਜਾਂ ਜਿਸ ਤਰ੍ਹਾਂ ਦਾ ਧੜੇਬੰਦੀ ਹੈਗੀ ਆ, ਉਹਨਾਂ ਦਬਾਅ ਨੂੰ ਪਾਸੇ ਰੱਖ ਕੇ ਤਾਂ ਜਿਹੜੇ ਵੀ ਲੀਡਰ ਧੜੇਬੰਦੀ ਦੇ ਵਿੱਚ ਸੀਗੇ ਉਹਨਾਂ ਨੂੰ ਪਾਸੇ ਕੀਤਾ, ਔਰ ਜਿਹੜੇ ਉਹਨਾਂ ਦੇ ਪ੍ਰਮੁੱਖ ਆਗੂ ਸੀਗੇ ਇਸ ਵੇਲੇ ਪੰਜਾਬ 'ਚ, ਜਿਸ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ, raja warring, ਇਹ ਸਾਰਿਆਂ ਨੂੰ ਉਹਨਾਂ ਨੇ ਮੈਦਾਨ ਵਿੱਚ ਉਤਾਰਿਆ। ਔਰ ਦੂਸਰਾ ਇਹ ਵੀ ਹੈ ਕਿ ਇਹ ਨਵੇਂ ਚਿਹਰੇ ਵੀ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਇਹ ਸਾਰੇ ਜਿਹੜੇ ਨੇ ਇਹ ਪਹਿਲੀ ਵਾਰ ਜਿਹੜੇ ਆ ਲੋਕ ਸਭਾ ਦੀ ਚੋਣ ਲੜ ਰਹੇ ਆ। ਪਹਿਲਾਂ ਵਿਧਾਇਕ ਜ਼ਰੂਰ ਰਹੇ ਹੈਗੇ ਆ ਸਾਰੇ, ਪਰ ਜਿਹੜੇ ਲੋਕ ਸਭਾ ਦੀ ਚੋਣ ਦੇ
ਨਹੀਂ ਨਹੀਂ raja warring ਨੇ ਪਿਛਲੀ ਵਾਰੀ ਜਿਹੜੀ ਬਠਿੰਡਾ ਤੋਂ ਚੋਣ ਲੜੀ ਸੀਗੀ, ਉਹ ਦੂਜੀ ਵਾਰੀ ਲੜ ਰਿਹਾ।
ਹਾਂ, ਉਹ ਪਰ ਉਦੋਂ ਜਿੱਤੇ ਨਹੀਂ ਸੀ, ਬਣੇ ਨਹੀਂ,
ਹਾਂਜੀ ਹਾਂਜੀ, ਉਦੋਂ ਹਰਸਿਮਰਤ ਬਾਦਲ ਕੋਲੋਂ ਜਿਹੜੇ ਉਹ ਹਾਰ ਗਏ ਸੀਗੇ।
ਹਰਸਿਮਰਤ ਕੌਰ ਬਾਦਲ ਜਿੱਤੇ। ਹਾਂਜੀ ਹਾਂਜੀ, ਪਰ ਇਹ ਜ਼ਰੂਰ ਹੈ ਕਿ ਉਹ ਉਹ ਉਹਨਾਂ ਨੇ ਕਿਉਂਕਿ ਪਹਿਲੀ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਉਹਨਾਂ ਦੀ ਜਿਹੜੀ ਪਤਨੀ ਅੰਮ੍ਰਿਤ ਕੌਰ ਹੈ ਉਸ ਨੂੰ ਉੱਥੋਂ ਬਠਿੰਡਾ ਤੋਂ ਟਿਕਟ ਜਿਹੜੀ ਹੈ ਦਿੱਤੀ ਜਾਵੇ, ਪਰ ਜਿਸ ਜਿੱਦਾਂ ਦੀਆਂ ਪਰਿਸਥਿਤੀਆਂ ਦੇ ਵਿੱਚ ਉੱਥੇ ਟਿਕਟ ਨਹੀਂ ਦਿੱਤੀ ਗਈ ਤਾਂ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਇੱਥੇ ਆਣ ਕੇ ਜਿਸ ਤਰ੍ਹਾਂ ਐਡਜਸਟ ਕੀਤਾ ਗਿਆ, ਤਾਂ ਇਹ ਹੁਣ ਦੇਖਾਂਗੇ ਕਿ ਵੋਟਰ ਇਹਨਾਂ ਦੇ ਸਬੰਧ ਵਿੱਚ ਕੀ ਫੈਸਲਾ ਸੁਣਾਉਂਦੇ ਆ, ਤੇ ਵੋਟਰ ਜਦੋਂ ਆਪਣਾ ਫੈਸਲਾ ਸੁਣਾਉਣਗੇ ਉਦੋਂ ਹੀ ਪਤਾ ਲੱਗੇਗਾ ਕਿ ਜਿਹੜੀ ਕਾਂਗਰਸ ਹਾਈ ਕਮਾਂਡ ਨੇ ਫੈਸਲੇ ਕੀਤੇ ਆ ਇਹ ਠੀਕ ਸੀ ਜਾਂ ਨਹੀਂ ਠੀਕ ਸੀ।
ਕਾਂਗਰਸ ਹਾਈ ਕਮਾਂਡ ਨੇ ਤਾਂ ਤਕਰੀਬਨ ਇਹ ਉੱਨੀ ਮੀਟਿੰਗਾਂ ਕੀਤੀਆਂ ਪੰਜਾਬ ਦੇ ਉਮੀਦਵਾਰ ਚੁਣਨ ਲਈ, ਉਹਨਾਂ 'ਚ ਲਾ ਲਓ ਵੀ ਸਾਰੇ ਪੱਖ ਜਿਹੜੇ ਆਏ ਹੋਣਗੇ, ਕਿਵੇਂ ਕਿਸੇ ਹਲਕੇ ਤੋਂ ਹੋ ਸਕਦਾ।
ਉਹਨਾਂ ਨੇ ਬਾਰ-ਬਾਰ ਜੰਮੂ ਜੀ ਪੰਜਾਬ 'ਚ ਬਾਰ-ਬਾਰ ਉਹਨਾਂ ਨੇ ਪਾਰਟੀ ਦੇ ਤੌਰ ਤੇ ਵੀ ਸਰਵੇ ਕਰਾਇਆ, ਵੱਖ-ਵੱਖ ਤਰ੍ਹਾਂ ਦੇ ਸਰਵੇ ਪਾਰਟੀ ਨੇ ਇਹ ਲਏ ਹੈਗੇ ਆ, ਉਸ ਤੋਂ ਬਾਅਦ ਹੀ ਐਲਾਨ ਹੋਇਆ, ਕਿਉਂਕਿ ਜਿਹੜੇ ਪਹਿਲੇ ਛੇ ਉਮੀਦਵਾਰ ਆ ਉਹ ਵੀ ਇਹਨਾਂ ਦੇ ਮਜ਼ਬੂਤ ਉਮੀਦਵਾਰਾਂ 'ਚ ਹੀ ਗਿਣੇ ਜਾਂਦੇ ਆ, ਚਾਹੇ ਗੁਰਮੀਤ ਸਿੰਘ ਔਜਲਾ ਹੋਣੀ ਹੈ, ਚਾਹੇ ਜੇ ਹੋਰ ਜਿਹੜੇ ਉਮੀਦਵਾਰ ਐਲਾਨੇ ਗਏ ਆ ਉਹਨਾਂ ਬਾਰੇ ਵੀ, ਪਟਿਆਲਾ ਤੋਂ ਜਿਵੇਂ ਡਾਕਟਰ ਧਰਮਵੀਰ ਗਾਂਧੀ ਹੋਣੀ ਨੇ। ਸੋ ਇਸ ਕਰਕੇ ਲੱਗਦਾ ਹੈ ਕਿ ਪਾਰਟੀ ਨੇ ਕਾਫੀ ਇਸ ਗੱਲ ਦਾ ਖਿਆਲ ਰੱਖਿਆ ਹੈਗਾ ਕਿ ਜਿਹੜੇ ਚੋਣ ਮੈਦਾਨ 'ਚ ਉਤਾਰੇ ਜਾਣ ਉਹ ਸਟਰੋਂਗ ਜਿਹੜੇ ਉਮੀਦਵਾਰ ਆ ਉਹ ਹੋਣ, ਜਿਹੜੇ ਕਿ ਉੱਥੇ ਪੰਜਾਬ ਦੇ ਵਿੱਚ, ਕਿਉਂਕਿ ਇੱਕ ਤਾਂ ਇਹ ਵੀ ਦੇਖਣ ਵਾਲੀ ਗੱਲ ਹੈ ਜੰਮੂ ਜੀ ਕਿ ਜਿਹੜੀ ਇੰਡੀਆ ਗੱਠਜੋੜ ਹੈ ਉਸ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਪੰਜਾਬ 'ਚ ਹਾਕਮ ਧਿਰ ਹੈ ਇਸ ਵੇਲੇ, ਉਹ ਵੀ ਸ਼ਾਮਲ ਹੈਗੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਬਾਕੀ ਥਾਵਾਂ ਤੇ ਜਿਵੇਂ ਹਰਿਆਣਾ ਹੈ ਜਾਂ ਗੁਜਰਾਤ ਹੈ, ਇਹਨਾਂ ਸਾਰੀਆਂ ਥਾਵਾਂ ਤੇ ਜਿਹੜੀ ਸੀਟਾਂ ਦੀ ਐਡਜਸਟਮੈਂਟ ਹੋਈ ਹੈ, ਸੀਟਾਂ ਦਾ ਲੈਣ ਦੇਣ ਹੋਇਆ, ਦਿੱਲੀ 'ਚ ਹੋਇਆ। ਸੋ ਪੰਜਾਬ ਦੇ ਵਿੱਚ ਉਹ ਲੈਣ ਦੇਣ ਸੀਟਾਂ ਦਾ ਨਹੀਂ ਹੋਇਆ, ਕਿਉਂਕਿ ਪੰਜਾਬ ਵਿੱਚ ਇਹ ਹਾਕਮ ਧਿਰ ਨੇ ਤੇ ਕਾਂਗਰਸ ਮੁੱਖ ਜਿਹੜੀ ਵਿਰੋਧੀ ਧਿਰ ਹੈਗੀ ਹੈ, ਤੇ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਇੱਥੇ ਇਸ ਤਰ੍ਹਾਂ ਦੀ ਸਮਝੌਤਾ ਨਹੀਂ ਲੱਗਦਾ। ਤਾਂ ਉਸ ਸੂਰਤ ਵਿੱਚ ਲੱਗਦਾ ਹੈ ਕਿ ਹੁਣ ਦੋਵੇਂ ਧਿਰਾਂ ਜਦੋਂ ਆਹਮੇ ਸਾਹਮਣੇ ਹੋਣਗੀਆਂ ਤਾਂ ਜਿਹੜਾ ਖਾਸ ਕਰਕੇ ਕਾਂਗਰਸ ਦਾ ਮੈਨੀਫੈਸਟੋ ਹੈ, ਜਿਸ ਦੀ ਇਸ ਵੇਲੇ ਦੇਸ਼ ਭਰ 'ਚ ਚਰਚਾ ਹੈਗੀ, ਚਰਚਾ ਹੀ ਨਹੀਂ, ਉਹਦੇ ਵਿੱਚ ਜਿਹੜੇ ਮੁੱਦੇ ਉਠਾਏ ਗਏ ਆ ਉਹਨਾਂ ਮੁੱਦਿਆਂ ਨੇ ਘਰ ਘਰ ਜਿਹੜੀ ਹੈ ਆਪਣੀ ਥਾਂ ਬਣਾਈ ਹੈ। ਲੋਕ ਉਹਦੇ ਬਾਰੇ ਚਰਚਾ ਕਰਦੇ ਆ, ਚਾਹੇ ਉਹ ਬੇਰੁਜ਼ਗਾਰੀ ਹੈ, ਚਾਹੇ ਉਹ ਮਹਿੰਗਾਈ ਹੈ, ਚਾਹੇ ਉਹ ਸੰਵਿਧਾਨ ਨੂੰ ਬਚਾਉਣ ਦਾ ਮਾਮਲਾ ਹੈ, ਚਾਹੇ ਉਹ ਜਮਹੂਰੀਅਤ ਨੂੰ ਬਚਾਉਣ ਦਾ ਮਾਮਲਾ। ਤੇ ਪੰਜਾਬ ਵਿੱਚ ਵੀ ਬੇਰੁਜ਼ਗਾਰੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਹੈਗੀ ਹੈ, ਜਿਹੜੀ ਪਿਛਲੇ ਦੇਖਣ 'ਚ ਆਇਆ, ਭਾਵੇਂ ਕਿ ਇੱਥੋਂ ਬਹੁਤ ਸਾਰੇ ਜਿਹੜੇ ਨੌਜਵਾਨ ਹੈ ਉਹ ਬਾਹਰ ਵੀ ਜਾਂਦੇ ਆ ਵਿਦੇਸ਼ਾਂ 'ਚ ਵੀ ਰੁਜ਼ਗਾਰ ਦੇ ਲਈ, ਪਰ ਉਸ ਦੇ ਬਾਵਜੂਦ ਇੱਥੇ ਬੇਰੁਜ਼ਗਾਰੀ ਜਿਹੜੀ ਹੈ ਜ਼ਿਆਦਾ ਹੈਗੀ ਹੈ, ਮਹਿੰਗਾਈ ਦਾ ਅਸਰ ਹੈਗਾ ਉਹ ਵੀ। ਤਾਂ ਜਿਹੜੇ ਸੰਵਿਧਾਨ ਨੂੰ ਬਚਾਉਣ ਦੀ ਗੱਲ ਹੈ ਉਸ ਦੇ ਬਾਰੇ ਵੀ ਜਿਹੜੀ ਹੈ ਚਰਚਾ ਆਮ ਜਿਹੜੀ ਹੈ ਹੁੰਦੀ ਹੈਗੀ ਹੈ। ਔਰ ਵੈਸੇ ਵੀ ਜਿਹੜਾ ਸਾਡੇ ਇੱਥੇ ਕਿਸਾਨ ਅੰਦੋਲਨ ਲੰਮਾ ਸਮਾਂ ਚੱਲਿਆ ਹੈਗਾ, ਇੱਕ ਸਾਲ ਤੋਂ ਵੱਧ ਸਮਾਂ ਦਿੱਲੀ ਦੀਆਂ ਬਰੂਹਾਂ ਤੇ, ਉਸ ਨੇ ਵੀ ਇੱਕ ਸਾਡੇ ਪੇਂਡੂ ਖੇਤਰ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਇੱਕ ਨਵੀਂ ਚੇਤਨਾ ਪੈਦਾ ਕੀਤੀ ਹੈ, ਤੇ ਉਹ ਨਵੀਂ ਚੇਤਨਾ ਦਾ ਜਿਹੜਾ ਚਿਹਰਾ ਮੋਹਰਾ ਹੈ ਉਹ ਕਿਸਾਨ ਅੰਦੋਲਨ ਨੇ ਘੜਿਆ ਹੈਗਾ। ਤੇ ਉਹ ਸੂਰਤ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਸੀਗੀ, ਇਸ ਨੇ ਜਿਹੜਾ ਉਹਨੂੰ ਵਿਧਾਨ ਸਭਾ ਚੋਣਾਂ 'ਚ ਇਸ ਗੱਲ ਦਾ ਫਾਇਦਾ ਮਿਲਿਆ ਸੀ, ਤਾਂ ਹੁਣ ਹੋ ਸਕਦਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਉਸ ਢੰਗ ਦੇ ਨਾਲ ਜਿਹੜੀਆਂ ਲੋਕਾਂ ਨਾਲ ਗਰੰਟੀਆਂ ਕੀਤੀਆਂ ਸੀ, ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਨਾਲ ਪੂਰਾ ਨਹੀਂ ਕਰ ਸਕੀ, ਤੇ ਉਸ ਦੇ ਕਾਰਨ ਵੀ ਲੋਕ ਉਹਨਾਂ ਤੋਂ ਵੀ ਨਿਰਾਸ਼ ਨੇ। ਤੇ ਇਸ ਕਰਕੇ ਇਹ ਦੇਖਣ ਵਾਲਾ ਹੋਏਗਾ ਪੰਜਾਬ ਦਾ ਜਿਹੜਾ ਇਹ ਚੋਣ ਦ੍ਰਿਸ਼ ਹੈਗਾ ਕਿ ਇਹ ਕਿਸ ਤਰ੍ਹਾਂ ਦੇ ਨਤੀਜੇ ਤੇ ਕਿਸ ਤਰ੍ਹਾਂ ਦੇ ਜਿਹੜੇ ਸਰਪ੍ਰਾਈਜ਼ ਲੈ ਕੇ ਸਾਹਮਣੇ ਆਉਂਦਾ।
ਹੁਣ ਤਾਂ ਜੰਡੂ ਸਾਹਿਬ ਅਸੀਂ ਇਹੀ ਕਹਿ ਸਕਦੇ ਹਾਂ ਵੀ ਕੁ- ਕੁੰਡੀਆਂ ਦੇ ਸਿੰਗ ਫਸ ਗਏ, ਨਿਕਲੂ ਵੜੇਵੇਂ ਖਾਣੀ ਵਾਲਾ ਸਥਿਤੀ ਬਣਦੀ ਮੇਰਾ ਖਿਆਲ।
ਹੂੰ ਬਿਲਕੁਲ ਬਿਲਕੁਲ ਠੀਕ।
ਸੋ ਜੰਡੂ ਸਾਹਿਬ, ਇਸ ਸ਼ੋਅ 'ਚ ਸ਼ਾਮਲ ਹੋਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।